ਰਾਜਨ ਓਏ, ਗਲਾਸ ਤਾਂ ਫੜਾ ਜਾਓ।
ਹਾਂਜੀ।
ਗਲਾਸ
ਕਿਹੜੇ ਆਹ?
ਆ ਕੈਂਪਰ ਆ ਗਏ, ਕੈਂਪਰ ਉਹੀ ਇਹੀ ਤਾਂ ਲਾ ਕੇ ਗਏ ਆ ਬਾਈ ਯਾਰ। ਕੇ ਕੌਣ ਆ ਭਤੀਜ ਤੁਹਾਡਾ?
ਸਪੈਸ਼ਲ ਹੈ ਜਿਹੜੀ ਛਬੀਲ ਲਾਈ ਆ ਬਠਿੰਡਾ ਦੇ ਚਿਲਡਰਨ ਪਾਰਕ ਦੇ ਬਿਲਕੁਲ ਸਾਹਮਣੇ, ਤਾਂ ਜਿੱਥੇ ਕਚਹਿਰੀਆਂ ਦੇ ਵਿੱਚ ਹਜ਼ਾਰਾਂ ਲੋਕ ਆਉਂਦੇ ਆ ਡੇਲੀ ਇੱਥੇ। ਤਾਂ ਬਾਈ ਜੀ, ਕੀ ਕੀ ਕਹਿਣਾ ਚਾਹੋਗੇ?
ਨਰੇਸ਼ ਜੀ, ਪਹਿਲਾਂ ਤਾਂ ਸਾਰੇ ਬਠਿੰਡਾ ਵਾਸੀਆਂ ਨੂੰ ਤੇ ਤੁਹਾਡੇ ਚੈਨਲ ਤੇ ਦੇਖ ਰਹੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ, ਇੱਥੇ ਚਿਲਡਰਨ ਪਾਰਕ ਦੇ ਵਿੱਚ ਆਪਣੇ ਭਰਾ ਸਾਰੇ ਇਕੱਠੇ ਹੁੰਦੇ ਹੈਗੇ ਸ਼ਾਮ ਨੂੰ, ਤੇ ਇਹ ਸਾਰੇ ਸੁਧਰੀਆਂ ਹੋਈਆਂ ਆਤਮਾਵਾਂ ਲਾ ਲਓ ਬਠਿੰਡੇ ਦੀਆਂ, ਤੇ ਇਹਨਾਂ ਕੰਨੀਓਂ ਇਹ ਆਮ ਲੋਕਾਂ ਵਾਸਤੇ, ਆਮ ਪਬਲਿਕ ਵਾਸਤੇ, ਜਿਹੜੇ ਇੱਥੇ ਰੋਜ਼ਮਰਾ ਦੇ ਕੰਮ ਕਰਨ ਆਉਂਦੇ ਹੈਗੇ ਕਚਹਿਰੀਆਂ 'ਚ, ਤਹਿਸੀਲ ਦੇ ਵਿੱਚ, ਉਸ ਲੋਕਾਂ ਵਾਸਤੇ ਗਰਮੀ ਨੂੰ ਦੇਖਦੇ ਹੋਏ ਠੰਡੇ ਪਾਣੀ ਦੀ ਛਬੀਲ ਲਾਈ ਗਈ ਹੈ ਵੀਰੇ। ਸਾਰੇ ਇਹ ਨੌਜਵਾਨਾਂ ਨੇ ਆਪਦੇ ਕੰਨੀਓਂ ਉਪਰਾਲਾ ਕਰਕੇ ਇਹ ਛਬੀਲ ਲਾਈ ਹੈ ਸਾਂਝੇ ਤੌਰ ਤੇ। ਤੁਸੀਂ ਦੇਖ ਸਕਦੇ ਹੋ, ਸਾਡੇ ਸਾਰੇ ਭਰਾ ਨੇ, ਆਪਦੇ ਆਪਦੇ ਕੰਮ ਕਰਦੇ ਨੇ, ਇਹ ਆਪਦੇ ਕੰਮ ਚੋਂ ਟਾਈਮ ਕੱਢ ਕੇ ਇੱਥੇ ਸੇਵਾ ਕਰ ਰਹੇ ਨੇ।
ਮਤਲਬ ਸਾਰੇ ਲੱਗੇ ਪਏ ਆ ਮੁੰਡੇ ਆਪਣੇ ਕੰਮ।
ਤੇ ਮੈਨੂੰ ਵੀ ਇੱਥੇ ਆ ਕੇ ਬਹੁਤ ਵਧੀਆ ਲੱਗਿਆ ਵੀਰੇ, ਇੱਥੇ ਸੇਵਾ ਕਰਨ ਦਾ ਮੌਕਾ ਮਿਲਿਆ ਹੈਗਾ। ਤੇ ਪ੍ਰਮਾਤਮਾ ਇਹਨਾਂ ਨੂੰ, ਸਾਰੇ ਮੇਰੇ ਭਰਾਵਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਇਹਨਾਂ ਦੀਆਂ ਸਾਰਿਆਂ ਦੀਆਂ ਮਨੋਕਾਮਨਾ ਪੂਰਨ ਕਰੇ, ਇਸ ਸੇਵਾ ਦਾ ਫਲ ਇਹਨਾਂ ਨੂੰ ਪ੍ਰਮਾਤਮਾ ਦੇਵੇ।
ਇਹ ਮੁੰਡਿਆਂ ਦਾ ਕੰਮ ਕੀ ਹੈ ਵੈਸੇ? ਕੰਮ ਆਮ ਕੀ ਕਰਦੇ ਨੇ ਇਹ?
ਸਭ ਨਸ਼ੇ ਤੋਂ ਰਹਿਤ ਹੈ।
ਇਹ ਵੀਰੇ ਸਾਰੇ ਆਪਦੇ ਅੱਡੋ ਅੱਡ ਕੰਮ ਕਰਦੇ ਨੇ ਜੀ, ਕੋਈ ਇੱਕ ਕੰਮ ਨਹੀਂ ਕਰਦੇ, ਇਹ ਸਾਰੇ ਅਲੱਗ-ਅਲੱਗ ਕੰਮ ਵਾਲੇ ਨੇ, ਪਰ ਇਹ ਇੱਥੇ ਇਕੱਠੇ ਹੁੰਦੇ ਨੇ। ਇਹਨਾਂ ਦਾ ਇੱਕ ਗਰੁੱਪ ਹੈ, ਠੀਕ ਹੈ ਇਹ, ਪਰ ਇਹਨਾਂ ਦਾ
ਮੀਟਿੰਗ ਲਾਉਂਦੇ ਨੇ,
ਗਰੁੱਪ ਦਾ ਨਾਮ ਕੀ ਹੈ ਇਹਨਾਂ ਦੇ ਦਾ ਪਤਾ ਕੋਈ?
ਇਹ ਗਰੁੱਪ ਬਾਈ ਜੀ ਬੇਨਾਮ, ਨਾਮ ਨਹੀਂ ਹੈਗਾ ਇਹ, ਪਰ ਬਠਿੰਡੇ ਦੇ ਵਧੀਆ ਸੁਧਰੇ ਹੋਏ ਤੇ ਸੂਝਵਾਨ ਬੰਦੇ ਨੇ, ਜਿਹੜੇ ਆਪਦੇ ਗਲਤ ਟਰੈਕ ਤੋਂ ਮਤਲਬ ਇੱਧਰ ਸਹੀ
ਸਾਰੇ ਮਤਲਬ ਲੋਕ
ਸਹੀ ਟਰੈਕ ਤੇ ਆਏ ਹੈ,
ਟਰੈਕ ਤੇ ਆਏ ਹੋਏ ਨੇ।
ਭਟਕੇ ਹੋਏ ਨੌਜਵਾਨ ਜਿਹਨਾਂ ਨੂੰ ਕਹਿ ਸਕਦੇ ਹਾਂ ਆਪਾਂ, ਇੱਧਰ ਆ ਕੇ ਸਹੀ ਜਗ੍ਹਾ ਤੇ।
ਜੇ ਸਹੀ ਰਾਹ ਤੇ ਆਏ।
ਅਸੀਂ ਬਾਈ ਇੱਥੇ ਜੀ ਸਵੇਰੇ ਐਕਸਰਸਾਈਜ਼ ਕਰਦੇ ਹਾਂ ਦੋ ਟਾਈਮ, ਸਵੇਰੇ ਸ਼ਾਮ। ਸਾਰੇ ਭਰਾ ਇੱਥੇ ਇਕੱਠੇ ਹੁੰਦੇ, ਸਾਰਿਆਂ ਨੇ ਕੱਲ ਰਾਏ ਕੀਤੀ ਸੀਗੀ ਵੀ ਇੱਥੇ ਸੇਵਾ ਕਰਨੀ ਹੈ ਸਾਰਿਆਂ ਨੇ।
ਨਸ਼ਾ ਛੱਡ ਕੇ ਨਸ਼ਾ ਰਹਿਤ
ਬਾਕੀ ਸਾਡੇ ਭਰਾ ਖੜੇ ਆ ਵੱਡੇ, ਦੱਸਣਗੇ ਜੀ ਤੁਹਾਨੂੰ।
ਹਾਂਜੀ ਬਾਈ ਜੀ, ਕੀ ਨਾਮ ਆ, ਕਿਹੜੀ ਜਗ੍ਹਾ ਤੋਂ?
ਸੇਠੀ ਗੱਲ ਜੀ, ਮੇਰਾ ਪਿੰਡ ਜੱਸੀ ਬੋਵਾਲ ਜੀ।
ਅੱਛਾ, ਕੀ ਕਹਿਣਾ ਚਾਹੋਗੇ, ਸੇਵਾ ਜਿਹੜੀ ਕੀਤੀ ਜਾ ਰਹੀ ਹੈ, ਆਪਣੇ ਸੇਵਾ ਕੀਤੀ ਜਾ ਰਹੀ ਹੈ ਜਿਹੜੀ?
ਹਾਂਜੀ, ਇਹ ਸਾਰੇ ਨਾ ਭਰਾ ਇਕੱਠੇ ਹੋਏ ਆ, ਸਾਡਾ ਗਰੁੱਪ ਹੈ ਜੀ ਇੱਕ ਨੌਜਵਾਨ ਦਾ, ਸਾਰੇ ਭਰਾ, ਤੇ ਉਹਨਾਂ ਨੇ ਗਰਮੀ ਨੂੰ ਦੇਖਦੇ ਹੋਏ ਇੱਕ ਮੀਟਿੰਗ ਕੀਤੀ ਵੀ ਚਲੋ ਆਪਾਂ ਲੋਕਾਂ ਖਾਤਰ ਸੇਵਾ ਲਾਈ ਜਾਵੇ, ਵੀ ਆਪਾਂ ਠੰਡੇ ਮਿੱਠੇ ਜਲ ਦੀ ਛਬੀਲ ਲਾਈ ਜਾਵੇ, ਤੇ ਸਾਰੇ ਗਰੁੱਪ ਵਾਲੇ ਰਲ ਕੇ ਫਿਰ ਸਾਰਿਆਂ ਨੇ ਇਕੱਠੇ ਨੇ ਉਪਰਾਲਾ ਕੀਤਾ।
ਸੇਵਾ ਲਈ ਜਾਵੇ।
ਇਹ ਸਾਂਝਾ ਪ੍ਰੋਗਰਾਮ ਹੈ ਜੀ। ਸ਼ੁਕਰੀਆ।
ਕਹਿਣਾ ਚਾਹੂੰਗਾ ਜੀ ਵੀ ਜਿਹੜੇ ਬੰਦਿਆਂ ਨੂੰ ਵੀ ਮਤਲਬ ਨਸ਼ਾ ਨਹੀਂ ਛੁੱਟਦਾ ਹਨਾ, ਸਾਡੇ ਨਾਲ ਸ਼ਾਮ ਨੂੰ ਅਸੀਂ 6 ਤੋਂ 7 ਮੀਟਿੰਗ ਲਾਉਣੇ ਆ ਆਪਦੀ ਹਨਾ ਰੈੱਡ ਕਰਾਸ 'ਚ। ਜਿਹਦੇ ਤੋਂ ਨਹੀਂ ਵੀ ਛੱਡਿਆ ਜਾਂਦਾ ਹਨਾ, ਤਾਂ ਸਾਡੇ ਨਾਲ ਹਨਾ ਗੱਲਬਾਤ ਕਰੇ। ਸਾਡਾ 250-300 ਜਣੇ ਦਾ ਗਰੁੱਪ ਹੈ ਹਨਾ ਮੁੰਡਿਆਂ ਮੁੰਡਿਆਂ ਦਾ, ਕੋਈ ਫੀਸ ਨਹੀਂ ਇਹਦੇ 'ਚ, ਠੀਕ ਹੈ। ਕਿਸੇ ਵੀ ਤਰ੍ਹਾਂ ਦੀ ਅਸੀਂ ਕੋਈ ਵੀ ਚੀਜ਼ ਨਹੀਂ ਮੰਗਦੇ, ਬਸ ਸਾਨੂੰ ਚਾਹੀਦਾ ਬੰਦੇ ਦਾ ਸਾਥ ਹਨਾ, ਜਿਹਨੇ ਨਸ਼ਾ ਛੱਡਣਾ ਹਨਾ।
ਜਿਹੜੇ ਭੁੱਲੇ ਭਟਕੇ ਨੌਜਵਾਨ ਗਲਤ ਰਸਤੇ ਤੇ ਪੈ ਗਏ ਸੀ, ਉਹ ਵਾਪਸ ਆ ਗਏ।
ਹਾਂਜੀ, ਵੀ ਜਿਹੜੇ ਵੀ ਭੁੱਲੇ ਭਟਕੇ ਆਪਦੇ ਰਾਹ ਤੋਂ ਪਾਸੇ ਹੋ ਗਏ ਹਨਾ, ਤਾਂ ਜਿਹੜੇ ਨਸ਼ੇ ਦੀ ਦਲਦਲ ਦੇ ਵਿੱਚ ਤੁਰੇ ਫਿਰਦੇ ਆ, ਅਸੀਂ ਤੇ ਇਹੀ ਗੱਲ ਕਹਿੰਦੇ ਆ, ਸਾਡੇ ਨਾਲ ਸਾਨੂੰ ਘੰਟਾ ਦੋ ਸਾਰੇ ਦਿਨ ਚ ਇੱਕ ਵਾਰੀ ਹਨਾ, ਵੀ ਜਿਵੇਂ ਸਾਡੀ ਜ਼ਿੰਦਗੀ ਸਹੀ ਹੋਈ ਆ ਹਨਾ, ਜਾਂ ਅਸੀਂ ਖੁਸ਼ ਆ, ਠੀਕ ਹੈ, ਤਾਂ ਉਹਦੇ ਕਰਕੇ ਅਸੀਂ ਇਹੀ ਗੱਲ ਕਵਾਂਗੇ ਕਿ ਸਾਨੂੰ ਦਿਨ ਚ ਇੱਕ ਵਾਰੀ ਘੰਟਾ ਜ਼ਰੂਰ ਦਿਓ।
ਓਏ ਇੱਧਰ ਬਾ।
ਹੋਰ ਨਾ ਮੇਰਾ ਨਹੀਂ ਯਾਰ।